ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਤੀਰਥ ਨਾਵਾਂ ਜਿ ਤਿਸ ਪਾਵਾਂ, ਵਿਣ ਪਾਣੇ ਕੈ ਨਾਹੀ ਕਰੀ। ਜੇ ਤਿਸ ਡਿਠੇ ਉਪਾਈ ਵੇਖਾਂ, ਵਿਣ ਕਰਮਾ ਕੈ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਕ, ਜੀ ਕੋ ਗੁਰ ਕੀ ਸਿੱਖ ਸੁਣੀ, ਗੁਰਾ ਗਤੀ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੀ ਜੁਗ ਚਾਰੇ ਹਰ ਜਾ ਔਰ ਦਸੂਣੀ ਹੋਈ। ਨਵਾਂ ਖੰਡਾ ਵਿੱਚ ਜਾਣੀਐ, ਨਾਲ ਚਲੈ ਸਭ ਕੋਇ। ਚੰਗਾ ਨਾਮ ਰਖਾਇ ਕੈ, ਜਸ ਕੀਰਤ ਜਗ ਲਈ। ਜਿ ਜਨ ਤਨ ਆਵਈ, ਤਾ ਬਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੀ। ਨਾਨਕ ਨਿਰਗੁਣ ਗੁਣ ਕਰੀ, ਗੁਣਵੰਤਿਆ ਗੁਣ ਦੇਈ। ਤੀਆ ਕੋਇ ਨ ਸੁਝਈ, ਜੇ ਤਿਸ ਗੁਣ ਕੋਇ ਕਰੀ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ। ਸੁਣਿਆ ਇੰਦੀ ਪਲੋਇ ਪਾਤਾਲ, ਸੁਣਿਆ ਪੋਇ ਨ ਸਕੈ ਕਾਲ। ਨਾਨਕ ਬਦਲ ਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਈਸ਼ਰ ਬਰਮਾ ਇੰਦ, ਸੁਣਿਆ ਮੁਖ ਸਲਾਹਣ ਮੰਦ। ਸੁਣਿਆ ਜੋਗ ਜੁਗਤਿ ਤਨ ਭੇਦ, ਸੁਣਿਆ ਸਾਸਤ ਸਿਮਰਤ ਵੇਦ। ਨਾਨਕ ਬਦਲ ਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠਸਠ ਕਾ ਇਸ਼ਨਾਨ। ਸੁਣਿਆ ਪੜ ਪੜ ਪਾਵੈ ਮਾਨ, ਸੁਣਿਆ ਲਾਗੈ ਸਹਿਜ ਧਿਆਨ। ਨਾਨਕ ਬਦਲ ਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸਰਾ ਗੁਣਾ ਕੀ ਗਾਸ, ਸੁਣਿਆ ਸਿੱਖ ਪੀਰ ਪਾਤਸ਼ਾਹ। ਸੁਣਿਆ ਅੰਧੇ ਪਾਇ ਰਾਉ, ਸੁਣਿਆ ਤੋਇ ਸਗਾਉ। ਨਾਨਕ ਬਦਲ ਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਮੰਨੇ ਕੀਰਤ ਕਹੀ ਨ ਜਾਈ, ਜੇ ਕੋ ਕਹੈ ਪਛੇ ਪਛਤਾਈ। ਖਾਸ ਕਰਮ ਨਾ ਲਿਖਣ ਹਾਰ, ਮੰਨੇ ਗਾਵੇ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੀ ਕੋ ਮਨ ਜਾਣੈ ਮਨ ਕੋਏ। ਮੰਨੇ ਸੁਰਤ ਹੋਇ ਮਨ ਬੁੱਧ, ਮੰਨੇ ਦਿਲ ਪਵਨ ਕੀ ਸੁਧ। ਮੰਨੇ ਮੋਹਿ ਛੋਟਾ ਨ ਖਾਈ, ਮੰਨੇ ਜੁਗੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੀ ਕੋ ਮਨ ਜਾਣੈ ਮਨ ਕੋਈ। ਮੰਨੇ ਮਾਰ ਠਾਕ ਨ ਪਾਏ, ਮੰਨੇ ਬਸਮ ਪ੍ਰਗਟ ਜਾਏ। ਮੰਨੇ ਮਗਨ ਚੱਲੈ ਪੰਧ, ਮੰਨੇ ਧਰਮ ਜਨ ਬੰਦ। ਐਸਾ ਨਾਮ ਨਿਰੰਜਨ ਹੋਏ, ਜੀ ਕੋ ਮਨ ਜਾਣੈ ਮਨ ਕੋਈ। ਮੰਨੇ ਮਾਰ ਠਾਕ ਨ ਪਾਏ, ਮੰਨੇ ਬਸਮ ਪ੍ਰਗਟ ਜਾਏ। ਮੰਨੇ ਮਗਨ ਚੱਲੈ ਪੰਧ, ਮੰਨੇ ਧਰਮ ਜਨ ਬੰਦ। ਐਸਾ ਨਾਮ ਨਿਰੰਜਨ ਹੋਏ, ਜੀ ਕੋ ਮਨ ਜਾਣੈ ਮਨ ਕੋਈ। ਮੰਨੇ ਪਾਵੈ ਮੋਖ ਦੁਆਰ, ਮੰਨੇ ਪਰਵਾਰ ਆਧਾਰ। ਮੰਨੇ ਦ੍ਰਿ ਗੁਰ ਸਿੱਖ, ਮੰਨੇ ਨਾਨਕ ਹੋਇ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਕੋ ਮਨ ਜਾਣੈ ਮਨ ਕੋਏ। ਪੰਜ ਪਰਮਾਨ ਪੰਜ ਪ੍ਰਧਾਨ, ਪੰਜੇ ਪਾਵੈ ਦਰਗਹਿ ਮਾਨ। ਪੰਜੇ ਸੋਹੈ ਦਰ ਰਾਜਾਨ, ਪੰਜਾ ਕਾ ਗੁਰੀ ਧਿਆਨ। ਜੇ ਕੋ ਕਹੈ ਕਰੇ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਤੋਲ ਧਰਮ ਦਇਆ ਕਾ ਪੂਤ, ਸੰਤੋਖ ਤਾਪ ਰਖੈ ਜਿਨ ਸੂਤ। ਜੇ ਕੋ ਬੂਝੈ ਸਚਿਆਰ, ਤਲੇ ਉਪਰ ਕੀਤਾ ਭਾਰ। ਧਰਤੀ ਔਰ ਪਰੇ ਔਰ ਹੋਰ, ਤੇ ਤੇ ਬਾਤ ਗੁਣ ਜੋਰ। ਜੀ ਜਾਤ ਰੰਗਾ ਕੇ ਨਾਮ, ਸਭਨਾ ਲਿਖੈ ਆਪਣੀ ਕਲਾ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੀਤਾ ਹੋਏ। ਕੇਤਾ ਦਾਨ ਸੁਆਲੇ ਰੂਪ, ਕੇਤੀ ਦਾਤ ਜਣੇ ਗੁਣ ਕੂਤ। ਕੀਤਾ ਪਸਾ ਹੋਏ ਕੋ ਗਵਾ, ਤਿਸੇ ਹੋਏ ਲਖ ਦਰਿਆ। ਕੁਦਰਤ ਗੁਣ ਕਾ ਵਿਚਾਰ, ਵਰਨ ਜਾਵਾਂ ਏਕ ਵਾਰ। ਜਿਤ ਪਾਵੈ ਤਾਹਿ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਾਪ ਅਸੰਖ ਪਾਪ ਅਸੰਖ ਪੂਜਾ ਅਸੰਖ ਤਪ ਤਾਪ ਅਸੰਖ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ। ਅਸੰਖ ਪਦ ਗੁਣ ਗਿਆਨ ਵਿਚਾਰ, ਨਦੀ ਅਸੰਖ ਦਾਤਾਰ। ਨ ਸੂਰ ਮੋਹ ਬਗਸਾਰ, ਸਮੋਹ ਲਵ ਲਾਇ ਤਾਰ। ਕੁਦਰਤ ਗੁਣ ਕਾ ਵਿਚਾਰ, ਵਰਨ ਜਾਵਾਂ ਏਕ ਵਾਰ। ਜਿਤ ਪਾਵੈ ਤਾਹਿ ਭਲੀ ਕਾਰ, ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਅਸੰਖ ਅਮਰ ਕਰ ਜਾਏ ਜੋਰ, ਅਸੰਖ ਗਲਵਢ ਹਤਿਆ ਕਮਾਈ। ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਕਰਾ, ਅਸੰਖ ਰੀਛ ਮਹਾ ਪਗ ਖਾਈ। ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕੈ ਵਿਚਾਰ। ਵਾਰ ਨ ਜਾਵਾਂ ਏਕ ਵਾਰ, ਜਿਤ ਪਾਵੈ ਤਾਹਿ ਭਲੀ ਕਾਰ, ਸਦਾ ਸਲਾਮਤ ਨਿਰੰਕਾਰ। ਅਸੰਖ ਨਾਦ ਤਾਪ ਗਮ ਗਮ, ਸਗਲ ਹੋਇ ਅਸੰਖ ਸਿਰਪਾਲ। ਅਗਨੀ ਨਾਮ ਕਰੀ ਸਦਾ। ਅਗਨੀ ਗਿਆਨ ਗੀਤ ਗੁਣ ਗਾ, ਕਰੀ ਲਿਖਣ ਬੋਲਣ ਬਾਣ, ਗ੍ਰੰਥ ਸੰਜੋਗ ਖਾਣ। ਜਿਨੈ ਲਿਖੈ ਤਿਸ ਨਾਇ, ਫਰਮਾਇ ਤੇ ਤੇ ਪਾਏ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਮੈ ਨਾਹੀ ਬੁਧਾ। ਕੁਦਰਤ ਗੁਣ ਕਾ ਵਿਚਾਰ, ਵਰਨ ਜਾਵਾਂ ਏਕ ਵਾਰ। ਜਿਤ ਪਾਵੈ ਤਾਹਿ ਭਲੀ ਕਾਰ, ਸਦਾ ਸਲਾਮਤ ਨਿਰੰਕਾਰ। ਪਰੀਐ ਪੈ ਜਾਂਦੇ ਪਾਣੀ, ਧੋਤੈ ਉਤਰਤ ਖੇ ਮੂੰਦ ਪਲੀਤੀ ਕਪੜ ਹੋਏ। ਦੇ ਸਾਬੂਨ ਲਈਆ ਤੋਏ। ਪਰੀਐ ਮਨ ਪਾਪਾ ਕੈ ਸੰਗ, ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਰ ਨਾਹੀ, ਕਰ ਕਰ।
ਕਰਣਾ ਕਰੈ ਜਾਉ, ਆਪੇ ਬੀਜ ਆਪੇ ਹੀ ਖਾਉ, ਨਾਨਕ ਹੁਕਮੀ ਆਉ ਜਾਉ। ਤੀਰਥ ਤਪ ਦਾਨ, ਜਿਉ ਪਾਤਰ ਕਾ ਮਾਨ, ਸੁਣਿਆ ਮੰਨਿਆ ਬੁਝ ਕੀਤਾ ਭਾਉ। ਅੰਤਰ ਗਾਦੀ ਕਮਾਲਾ, ਦਾ ਗੁਣ ਤੇਰੇ ਮੈਂ ਨਾਹੀ ਕੋਈ। ਬਿਨ ਗੁਣ ਕੀਤੇ ਭਗਤ ਨ ਹੋਈ, ਸਵਾਦਾ ਬਾਣੀ ਮਨ ਮਾਉ, ਸਤਿਗੁਰੂ ਆਪ ਸਦਾ ਮਨ ਚਾਉ। ਕੌਣ ਵੇਲਾ ਕਵਣ, ਕੌਣ ਤਿਤ ਗੁਣਵਾਨ, ਕੌਣ ਤਿਤ ਤੇ ਮਉ ਕਵਣ। ਜਿਤੋ ਆਇਆ ਕਾਲ, ਵੇਦ ਪਾਈ ਪੰਡਤੀ, ਜਿਉ ਦੇ ਕੁਰਾਨ। ਵਕਤ ਪਾਇ ਕਾ ਦੀਆ, ਜੇ ਲਿਖਣ ਲੈ ਕੁਰਾਨ, ਤਿਤ ਵਾਰ ਜੁਗੀ ਜਾਣੈ। ਰਤਵਾਨ ਨ ਕੋਈ, ਜਾਂ ਕਰਤਾ ਕੋ ਦਾਤੀ ਆਪੇ ਜਾਣੈ ਸੋਈ। ਕਿਵ ਕਰੈ ਕਰ ਸਲਾਈ, ਕਿਉ ਹਰਿ ਕਿਉ ਜਾਣਾ, ਨਾਨਕ ਆਖਤ ਰਖੋ ਆਗੈ। ਇਕ ਦੋ ਇਕ ਧਿਆਣਾ, ਵੱਡਾ ਸਾਹਿਬ ਵੱਡੀ ਨਾਹੀ, ਕੀਤਾ ਜਗਾ ਹੋਇ। ਨਾਨਕ ਜੇ ਕੋ ਆਪ ਜਾਣੈ, ਅਗੇ ਕਹਿ ਨ ਸੋਇ। ਪਾਤਾਲ ਪਤਾਲ ਲਖ ਆਕਾਸ ਆਕਾਸ। ਓੜ ਕੋੜ ਪਾਤ ਕੇ ਵੇਦ ਕੈ ਨਿਕਵਾਤ, ਦਸ ਅਠਾਰ ਗੰਗ ਦੀ ਬਾਤ। ਆਸੁਰ ਦਾਤ ਲਿਖਾਇ ਤਾ ਲਿਖੀਐ, ਲਿਖਿਓ ਵਿਨਾਸ਼। ਨਾਨਕ ਵੱਡਾ ਕੀਆ, ਆਪੇ ਜਾਣੈ ਆਪ। ਤਲਾਈ ਤਲਾਈ ਤੀ ਰੁੱਤ ਨ ਪਾਈਐ। ਨਦੀਆ ਤੇ ਵਾਪੈ ਸਮੁੰਦਰ ਨ ਜਾਣੀਐ, ਸਮੁੰਦਾ ਸੁਲਤਾਨ ਗਿਰਾ। ਸੇਤੀ ਮਾਲ ਦਾਨ ਬੀੜੀ ਤੋ ਨਾਮਨੀ, ਜੇਤੀ ਮੁਨ ਨ ਵੀਸਰੈ। ਅੰਤ ਨ ਤੇ ਕਹਿਣਾ ਅੰਤ, ਅੰਤ ਨ ਮਿਲਣੇ ਦੇਣਾ ਅੰਤ। ਅੰਤ ਨ ਵੇਖਣ ਸੁਣਨਾ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਧਕਾਰ ਕੇ ਫਿਰ ਲਾਏ, ਤਾਂ ਕਈ ਅੰਤ ਨ ਪਾਏ ਜਾਈ। ਏਵ ਅੰਤ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ, ਵੱਡਾ ਸਾਹਿਬ ਉੱਚਾ ਥਾਉ। ਉੱਚੇ ਉਪਰ ਉੱਚਾ ਨਾਇ, ਉੱਚਾ ਹੋਵੈ ਕੋਈ। ਤਿਸ ਉੱਚੇ ਕੋ ਜਾਣੈ ਸੋਈ, ਜਿਵੜੇ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨ ਜਾਇ, ਵੱਡਾ ਦਾਤ ਰਤਨਾ ਕਮਾਈ। ਕੇਤੇ ਮੰਗੈ ਜੋਧਾ ਪਾਰ। ਕੇਤਿਆ ਗਣਤ ਨਹੀਂ ਵਿਚਾਰ, ਕੇਤੇ ਕਾ ਕੁੱਤੇ ਵਿਕਾਰ, ਕੇਤੇ ਲੈ ਲੈ ਮੁਕਰ ਪਾਈ। ਕੇਤੇ ਮੂਰਖ ਗਾਇ ਕੇਤਿਆਂ ਦੁਖ ਸਮਾਲ ਹੋਏ ਦਾਤਰੀ ਦਾਤਾਰ। ਬੰਦ ਕਰਾ ਦੀ ਬਾਣੇ ਹੋਏ ਹੋਏ ਆਖ ਨ ਲੇਖੇ ਕੋਇ, ਜੇ ਕੋ ਗਾਇ ਆਖ ਨ ਪਾਈ। ਉਹ ਜਾਣੇ ਜੇ ਤੇ ਗਾਏ, ਆਪੇ ਜਾਣੇ ਆਪੇ ਦੇ, ਆਗੇ ਲੇਖੇ ਕੀ ਕੀ। ਜਿਨਾ ਬਖਸ਼ੈ ਤਿਸ ਲਾ ਨਾਨਕ ਪਾਤਸ਼ਾਹੀ ਪਾਤਸ਼ਾਹ। ਮੁਲ ਮੁਲ ਵਾਪਾਰ ਮੁਲ ਵਾਪਾਰ ਮੁਲ ਭੰਡਾਰ। ਅਮੁਲ ਅਮਲ ਜੈ ਅਮਲ ਬਾਇ ਅਮਲ ਅਸਮਾਨ ਅਮਲ ਦੀਵਾਨ। ਅਮਲ ਅਮਲ ਪਰਵਾਨ ਭਗਤੀ ਮੁਨੀਸਾਨ। ਅਮਲ ਅਮਲ ਕੁਰਬਾਨ ਮੁਲ ਮੁਲਾ ਨ ਜਾਇ ਆਗਾ ਕਰੇ ਲਿਵ ਲਾਈ। ਆਗੇ ਵੇਦ ਪਾਠ ਪੁਰਾਣੀ, ਆਗੇ ਪੜੇ ਕਰੇ ਗਿਆਨ, ਆਗੇ ਬਰਮੇ ਆਗੇ ਇੰਦ। ਆਗੇ ਗੋਪੀ ਦੇ ਗੋਬਿੰਦ, ਆਗੇ ਇੰਦਰ ਆਗੇ ਜਿਤ। ਆਗੇ ਕੇਤੇ ਕੀਤੇ ਬੁੱਧ, ਆਗੇ ਦਾਨਵ ਆਗੇ ਦੇਵ। ਆਗੇ ਤੁਮ ਭੰਜਨ ਦੇਵ, ਕੇਤੇ ਆਗੇ ਆਗਣ ਪਾਈ। ਕੇਤੇ ਕਹ ਕੇ ਟੁੱਟ ਜਾਏ, ਤੇ ਕੇਤੇ ਹੋਰ ਕੇਤਾ ਆਖ ਨ ਲਖੇ ਕੀ ਕੀ। ਜੇੜ ਬਾਤ ਦੇਵ ਹੋਏ, ਨਾਨਕ ਜਾਣੈ ਸਾਚਾ ਸੋਈ, ਜੇ ਕੋ ਆਖੈ ਬੋਲ ਵਿਗਾਰ। ਤਾਂ ਲਿਖੇ ਦਰਗਾਹ ਰਾਗਾ ਵਾਰ। ਸੋ ਦਰ ਗਿਆ ਸੋ ਕਰ ਗਿਆ, ਜਿ ਸਰਬ ਮਾਰੀ ਵਾਜੀ ਨਾਦ ਨੀਕ ਦੰਤਾ। ਕੇਤੇ ਗਾਵਣ ਯਾਰੀ ਗਾਵੇ ਤਨ ਪਉਣ ਪਾਣੀ ਵੇਦੰਤਰ ਗਾਵੇ ਰਾਜਾ ਧਰਮ ਦੁਆਰੀ। ਗਾਵੇ ਜਿਤ ਗੁਰ ਲਿਖ ਜਾਣੈ ਵਿਵੇਕ ਧਰਮ ਵਿਚਾਰੀ, ਗਾਵੇ ਈਸ਼ਰ ਬਰਮਾ ਦੇਵੀ। ਸੁਆਨ ਦਾ ਦੁਆਰੀ, ਗਾਵੇ ਨਿੰਦਾਸਨ ਬੈਠੇ ਦੇਵਤੇ ਅੰਦਰ ਨਾਲੀ। ਗਾਵੇ ਤਿਤ ਮਾਨੀ ਇੰਦਰ, ਗਾਵ ਸਾਧ ਵਿਚਾਰ, ਗਾਵ ਜਿਤੇ ਦਿਨ ਸੰਤੋਖੀ, ਗਾਵੇ ਵੀਰ ਕਰਾਰੀ। ਗਾਵਨ ਪੰਡਤ ਪੜ ਕੀ ਸਚ ਜੁਗ ਵੇਦਾਂ ਨਾਲੀ। ਗਾਵੇ ਮੋਹਣੀਆ ਹਨੂਮਾਨ ਗੁਰ ਗਾਵਨ ਪਿਆਰੀ, ਗਾਵਨ ਗੁਰੂ ਪਾਏ ਤੇਰੀ। 68 ਤੀਰਥ ਨਾਲੀ। ਗਾਵੇ ਤੁਧ ਮਹਾਬਲ ਸੂਰਾ, ਗਾਵੇ ਖਾਣੀ ਚਾਰੀ। ਗਾਵੇ ਖੰਡ ਮੰਡਲ ਭੰਡਾ ਕਰ ਕਰ ਕੇ ਤਾਰੀ। ਸਹੀ ਤੁਧ ਗਾਵੇ ਜੁਗ ਪਾਵਨ ਤੇਤੀ ਭਦਰ ਤਾਰੀ। ਔਰ ਕੇਤੇ ਗਾਵਨ ਬਿਨ ਜਿਤਨੇ ਆਵਨ, ਨਾਨਕ ਕੈ ਵਿਚਾਰੀ। ਸੋਈ ਸੋਈ ਸਦਾ ਸਾਹਿਬ ਸਾਚਾ ਸਾਚੀ ਨਾਈ। ਹੈ ਵੀ ਜਗ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਬਾਤੀ ਕਰ ਕਰ ਜਿਨਸੀ ਮਾਇਆ ਜਿਨੀ ਪਾਈ। ਕਰ ਕਰ ਵੇਖੈ ਕੀਤਾ ਆਪਣਾ ਜੋ ਤਿਸੀ ਵਡਿਆਈ। ਜਦ ਬਾਤ ਤੋਈ ਕਰਤੀ ਹੁਕਮ ਨਾ ਕਰ ਨ ਜਾਈ। ਸੋ ਬਾਦਸ਼ਾਹ ਅਨਾਹਦ ਸਾਹਿਬ ਨਾਨਕ ਰਹਿਣ ਰਜਾਈ। ਮੁੰਦਾ ਜਨਮ ਚੋਲੀ ਜੰਗੀ ਰਵੀ ਭੂਤ। ਖਿੰਦਾ ਕਾਲ ਕੁਆਰੀ ਕਾਇਆ ਝੂਠ ਨਾ ਬਦਤੀ ਆਈ ਮੰਦੀ ਸਗੁਣ ਮਾਤੀ। ਬਾਂਦੀ ਤਜ ਜੀਤ ਆਦਿ ਤਿਸੀ ਆਦੇਸ। ਆਦਿ ਨੀਲ ਅਨਾਦਿ ਨਾਮ ਜੁਗ ਏਕੋ ਏਸ। ਬੁੱਧ ਗਿਆਨ ਦਇਆ ਭੰਡਾਰ। ਘਟ ਘਟ ਵਾਜੈ ਨਾਦ ਆਪ ਨਾਨਾ ਤੀਰਥ ਜਾਗੇ ਸਿਧਿ ਸਾਧ। ਸੰਜੋਗ ਜੋਗ ਕਾ ਕਲਾਰੀ ਗਿਆ ਭਾਗ ਆਦਿ ਤਿਸੀ ਆਦੇਸ। ਆਦਿ ਨੀਲ ਅਨਾਦਿ ਨਾਮ ਜੁਗ ਏਕੋ ਏਸ। ਏਕਾ ਮਾਈ ਜੁਗ ਵਿਆਈ ਤਿਨ ਤੇ ਪਰਵਾਨ। ਏ ਸੰਸਾਰ ਕੀ ਭੰਡਾਰੀ ਲਾਇ ਦੀਵਾਨ ਜਿਤੇ ਪਾਇ ਤੁਮੈ ਚਲਾਇ ਜੋ ਹੋਇ ਪਰਮਾਨ। ਹੋਵੇ ਕਿਉ ਨਾਨਕ ਦੀਆਂ ਬਹੁਤਾ ਵਿਡਾਨ। ਆਦੇਸ ਆਦੇਸ ਆਦਿ ਨੀਲ ਅਨਾਦਿ ਨਾਮ ਜੁਗ ਏਕੋ ਏਸ। ਆਪ ਲੋਇ ਲੋਇ ਭੰਡਾਰ। ਜੋਗੀ ਪਾਇ ਕੋਈ ਕਵਾ ਕਰ ਕਰ ਵੇਖੈ ਸਜਣਿਆ ਨਾਨਕ ਦਾਸੀ ਕੀਤਾ ਸ਼ਿਕਾਰ। ਆਦਿ ਤਿਸੀ ਆਦੇਸ। ਆਦਿ ਨੀਲ ਅਨਾਦਿ ਨਾਮ ਜੁਗ ਏਕੋ ਏਸ। ਦੋਸ਼ੀ ਪਾਲਕ ਹੋਇ ਅਲਖ ਹੋਇ ਲਖ ਵੀਸ। ਲਖ ਲਖ ਬੇੜਾ ਆਖੀਆ ਏਕ ਨਾਮ ਜਗਦੀਸ਼। ਏਦਰਾਵਤ ਪੌੜੀਆਂ ਚੜੀ ਹੋਏ ਅਗੇ ਸੁਣ ਗੱਲਾਂ ਅਕਾਲ ਕੀ ਕੀਟਾਈ ਦੀਸ। ਨਾਨਕ ਦਰ ਪਾਈ ਗਿਆ ਕੂੜੀ ਕੂੜੇ ਦੇ ਹਕਮ ਜੋ ਸੁਮੈ ਤੇ ਜੋਰ। ਜੋ ਨ ਮੰਗਣ ਦੇ ਨ ਜੋਰ, ਜੋ ਨ ਜਨ ਮਰਣੇ ਜੋਰ। ਜੋ ਨ ਨਰ ਮਾਨੁ ਸੂਰ, ਜੋ ਨ ਤੁਤੀ ਗਿਆਨ ਵਿਚਾਰ। ਜੋ ਨ ਜੁਗਤੀ ਤੁਟੈ ਸੰਸਾਰ, ਜਿ ਸਤ ਜੋਰ ਕਰ ਵੇਖੈ ਸੋਈ। ਨਾਨਕ ਉਤਮ ਨੀਚ ਨ ਕੋਈ। ਰਾਤੀ ਰੁੱਤੀ ਤਿਥੀ ਵਾਰ। ਪਉਣ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਤਾਪ ਰਖੇ ਪਸਾਰ। ਤਿਸ ਵਿੱਚ ਜੀਅ ਜੋਧ ਕੈ ਰੰਗ, ਤਿਸ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਵਿਚਾਰ, ਸੱਚਾ ਸੱਚ ਦਰਬਾਰ। ਤਿਤੈ ਸੋਹਣਾ ਮਿਲ ਪਰਵਾਣ, ਅੰਧ ਤ੍ਰਿਕਰਮ ਪਵੈ ਕਜ ਬਗਾਏ ਤੇ ਪਾਇ ਨਾਨਕ ਗਏ ਹਰਿ ਜਾਈ। ਧਰਮ ਕਾਇ ਧਰਮ ਗਿਆਨ ਕਾ ਕੋ ਕਰਮ। ਕੇਤੇ ਮਨ ਪਾਣੀ ਵੇਦੰਦਰ ਕੀਤੀ ਕਾਮੇਸ। ਕੇਤੇ ਮੈਂ ਕਾਟ ਘੜੀਏ ਰੂਪ ਰੰਗ ਕੇ ਵੇਸ। ਕੇਤਿਆਂ ਕਰਮ ਕੇਤਿਆਂ ਖਾਣੀ ਕੇਤਿਆਂ ਬਾਣੀ ਕੇਤੀ ਪਾਤ ਬਿੰਦ ਕੇਤੇ ਰੁਤੀ ਦੇਵ ਕੇਤੀ। ਨਾਨਕ ਅੰਧ ਅੰਧ ਗਿਆਨ ਗਣ ਮੈਂ ਗਿਆਨ ਪ੍ਰਚੰਡ। ਤਿਤੈ ਨਾਮ ਨਾਦ ਕੋਟਿ ਆਨੰਦ ਦਰਪਣ ਕੀ ਬਾਣੀ ਰੂਪ। ਤਿਤੈ ਕਾਟ ਘੜੀਏ ਬਦਨ ਤਾਕ ਲਗਤੀ ਨ ਜਾਏ ਨਾ ਮਰਨ ਠਗੇ ਜਾਏ। ਜਿਨ ਕੇ ਨਾਮ ਵਸੈ ਮਨ ਮਾਹੀ, ਤਿਥੈ ਭਗਤ ਦੇਖੈ ਲੋਈ ਕਰੈ ਸੱਚਾ ਮਨ ਸੋਈ। ਸਾਧ ਖੰਡ ਵਸੈ ਨਿਰੰਕਾਰ ਕਰ ਕਰ ਵੇਖਣ ਨਿਹਾਲ। ਤਿਥੈ ਖੰਡ ਮੰਡਲ ਵਰ ਭੰਡ ਜਿਗੋ ਦੀ ਅੰਤ ਨਿਅੰਤ। ਤਿਥੈ ਲੋ ਲੋ ਆਕਾਰ ਜਿਵ ਜਿਵ ਕੋ ਦਿਵੈ ਦਿਵਕਾਰ। ਵੇਖੈ ਵਸੇ ਕਰ ਵਿਚਾਰ ਨਾਨਕ ਕਥਨ ਕਰੜਾ ਸਾਰ। ਜਦ ਭਾਰਾ ਤੀਰ ਸੁਨਿਆਰ ਪੈਰਨ ਮਤ ਵੀ ਧਰਤੀ ਪੌਖ ਲਾਗਤ ਉਤਾਉ ਭਾਂਡਾ ਹੋਮ ਰੇਤ ਢਾਲ। ਘੜੀਐ ਸ਼ਬਦ ਦੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਲ। ਨਾਨਕ ਨਦਰੀ ਨਦਰ ਆਪ ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਤਨ ਮਤ। ਦਿਵਸ ਰਾਤ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜਦ ਮੈਂ ਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖੀ ਉਜਲੀ ਕੀਤੀ ਛੁੱਟੀ ਨਾਲ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਚੌਪਈ। ਪੁਨਰਾ ਪਾਤਸ਼ਾਹੀ ਦਸਵੀਂ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤਵ ਪ੍ਰਸਾਦ। ਚੱਕਰ ਚਿਹਨ ਅਰ ਪ੍ਰਜਾ ਦਰਬਾਰ ਜੀ ਰੂਪ ਰੰਗ ਆਰੇ ਪੇ ਕੋ ਕਹਿ ਨ ਸਕਤ ਕਹੀ। ਆਚਾਰ ਮੁੰਦਨ ਬਬਰ ਗਾਵੇ ਤੁਝ ਕਹੀ ਜੈ। ਕੋਟ ਇੰਦਰ ਇੰਦਰਾਣ ਸਾਹੀ ਸਾਣ ਗਣੀ ਜੈ। ਤੇਰੇ ਪੌਣ ਮੈਂ ਸੁਰ ਨਾਰੀ ਅਸੁਰ ਨੇ ਬਰਤਨ ਕੈਤ। ਤਉ ਧਰਮ ਨਾਮ ਕਤੈ ਕਵਨ ਕਰਮ ਨਾਮ ਪ੍ਰਣਤ ਸੁਮਤ ਜਗ ਪ੍ਰਿਆ ਚੰਦ। ਨਮਸਤੁ ਅਕਾਲੀ ਨਮਸਤੁ ਕਿਰਪਾਲੀ ਨਮਸਤੁ ਰੂਪੇ ਨਮਤੰ ਅਨੂਪੇ, ਨਮਤੰ ਅਪੇਖੇ, ਨਮਤੰ ਅਨੇਕੇ, ਨਮਤੰ ਅਕਾਏ, ਨਮਤੰ ਅਜਾਏ, ਨਮਤੰ ਅਸੰਜੇ, ਨਮਤੰ ਅਪੰਜੇ, ਨਮਤੰ ਅਨਾਮੇ, ਨਮਤੰ ਅਜਾਮੇ, ਨਮਤੰ ਅਕਰਮੰ, ਨਮਤੰ ਅਧਰਮੰ, ਨਮਤੰ ਅਨਾਮੰ, ਨਮਤੰ ਅਧਾਮੰ, ਨਮਤੰ ਅਜੀਤੇ, ਨਮਤੰ ਅਵੀਤੇ, ਨਮਤੰ ਅਬਾਏ, ਨਮਤੰ ਅਡਾਏ, ਨਮਤੰ ਅਨੀਲੇ, ਨਮਤੰ ਅਨਾਦਿ, ਨਮਤੰ ਅਚੇਤੇ, ਨਮਤੰ ਅਗਾਧੀ, ਨਮਤੰ ਅਗੰਜੇ, ਨਮਤੰ ਅਪੰਜੇ, ਨਮਤੰ ਉਦਾਰੇ, ਨਮਤੰ ਅਪਾਰੇ, ਨਮਤੰ ਸਰਵ ਏਕੈ, ਨਮਤੰ ਅਨੇਕੈ, ਨਮਤੰ ਅਭੂਤੇ, ਨਮਤੰ ਅਜੂਬੇ, ਨਮਤੰ ਨਿਰਕਰਮੇ, ਨਮਤੰ ਨਿਰਬਰਮੇ, ਨਮਤੰ ਨਿਰਦੇਸੇ, ਨਮਤੰ ਨਿਰਵੇਸੇ, ਨਮਤੰ ਨਿਰਨਾਮੇ, ਨਮਤੰ ਨਿਰਕਾਮੇ, ਨਮਤੰ ਨਿਰਦਾਤੇ, ਨਮਤੰ ਨਿਰਗਾਤੇ, ਨਮਤੰ ਨਿਰਦੂਤੇ, ਨਮਤੰ ਅਭੂਤੇ, ਨਮਤੰ ਅਰੂਪੇ, ਨਮਤੰ ਅਸਰੂਪੇ, ਨਮਤੰ ਨਿਰਤਾਪੇ, ਨਮਤੰ ਅਥਾਪੇ, ਨਮਤੰ ਤਿਰਮਾਨੇ, ਨਮਤੰ ਨਿਧਾਨੇ, ਨਮਤੰ ਅਗਾਹੇ, ਨਮਤੰ ਅਬਾਹੇ, ਨਮਤੰ ਤ੍ਰਿਵਰਗੇ, ਨਮਤੰ ਅਸਰਗੇ, ਨਮਤੰ ਪਰਭੋਗੇ, ਨਮਤੰ ਸੋਜੋਗੇ, ਨਮਤੰ ਅਰੰਗੇ, ਨਮਤੰ ਅਭੰਗੇ, ਨਮਤੰ ਅਗਮੇ, ਨਮਸਤਸਰਮੇ, ਨਮਤੰ ਜਲਾਸਰੇ, ਨਮਤੰ ਨਿਰਾਸਰੇ, ਨਮਤੰ ਜਾਤੇ, ਨਮਤੰ ਅਪਾਤੇ, ਨਮਤੰ ਅਮਜਬੇ, ਨਮਸਤਸਤੀਜਬੇ, ਆਦਿਸੰਗ ਅਦੇਸੇ, ਨਮਸਤੰ ਅਵੇਸੇ, ਨਮਸਤੰ ਨਿਰਧਾਮੇ, ਨਮਸਤੰ ਨਿਰਭਾਮੇ, ਨਮੋ ਸਰਬ ਕਾਲੇ, ਨਮੋ ਸਰਬ ਦਿਆਲੇ, ਨਮੋ ਸਰਬ ਰੂਪੇ, ਨਮੋ ਸਰਬ ਭੂਪੇ, ਨਮੋ ਸਰਬ ਕਾਪੇ, ਨਮੋ ਸਰਬ ਵਿਆਪੀ। ਨਮੋ ਸਰਬ ਕਾਲੇ, ਨਮੋ ਸਰਬ ਪਾਲੇ, ਨਮਸਤਸਤੈ ਦੇਵੈ, ਨਮਸਤੰ ਅਭਿਵੈ। ਨਮਸਤੰ ਅਜਨਮੇ, ਨਮਸਤੰ ਸੋ ਬਨਮੇ। ਨਮੋ ਸਰਬ ਗਉਨੇ, ਨਮੋ ਸਰਬ ਪਉਨੇ, ਨਮੋ ਸਰਬ ਰੰਗੇ, ਨਮੋ ਸਰਬ ਭੰਗੇ। ਨਮੋ ਕਾਲ ਕਾਲੇ, ਨਮਸਤਸਤੈ ਦਿਆਲੇ। ਨਮਸਤੰ ਅਬਰਨੇ, ਨਮਸਤੰ ਅਬਰਨੀ। ਨਮਸਤੰ ਦਿਆਲੰ, ਨਮਸਤੰ ਕਿਰਤਾਰੰ। ਨਮੋ ਸਰਬ ਗੰਧੇ, ਨਮੋ ਸਤਬੰਦੇ। ਨਮਸਤੰ ਨਿਰਸਾਖੀ ਸਮਰਥ ਨਿਰਬਾਕੀ। ਨਮਸਤੰ ਰਹੀਮੇ, ਨਮਸਤੰ ਕਰੀਮੇ। ਨਮਸਤੰ ਅਨੰਤੇ, ਨਮਸਤੰ ਮਹੰਤੇ। ਨਮਸਤਸਤੈ ਰਾਗੀ, ਨਮਸਤੰ ਸੁਹਾਗੀ। ਨਮੋ ਸਰਬ ਸੋਗੰ, ਨਮੋ ਸਰਬ ਭੋਗੰ। ਨਮੋ ਸਰਬ ਕਰਤਾ, ਨਮੋ ਸਰਬ ਅਰਤਾ। ਨਮੋ ਜੋਗ ਜੋਗੀ, ਨਮੋ ਭੋਗ ਭੋਗੀ। ਨਮੋ ਸਰਬ ਦਿਆਲੇ, ਨਮੋ ਸਰਬ ਪਾਲੇ। ਚਾਤ੍ਰੀ ਛੰਦ ਪ੍ਰਸਾਦ। ਅਰੂਪੈ ਅਨੂਪੈ ਅਜੂਹੈ ਅਭੂਹੈ ਅਲੇਖੈ ਅਭੇਖੈ ਅਨਾਮੈ ਅਕਾਮੈ। ਆਦਿ ਹੈ ਅਵਿ ਹੈ ਅਜੀਤੈ ਅਭੀਤੈ। ਤਿਰਮਾਨੈ ਨਿਧਾਨੈ।